ਤੇ ਕਾਪੀ ਕਾਗਜ਼ਾਂ ਦੀ
ਜ਼ਿੰਮੇਵਾਰੀ ਬਾਈ ਫੁੱਲ ਕਾਗਜ਼ਾਂ ਦੀ।
ਫੁੱਲ।
ਹਾਂ, ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਹਾਂ, ਸਕਰੀਨਸ਼ਾਟ ਸਾਂਭ ਕੇ ਰੱਖਣਾ, ਜਿੰਨਾ ਚਿਰ ਟਰੈਕਟਰ ਬਾਲਣ 20 ਸਾਲ ਬਾਲਣ ਯਾਰ, ਕਾਪੀ ਕਾਗਜ਼ਾਂ ਦਾ ਜੋ ਗਲਤ ਆ ਆਪਣੇ ਕੋਲ ਲੈ ਕੇ ਆ ਜਾ।
ਤੇ ਪੰਜਾਬ ਦੇ। ਠੀਕ ਹੈ ਜੀ। ਜਸਪ੍ਰੀਤ, ਇੱਧਰ ਕੈਮਰਾ ਮਰਵਾ ਦੇ ਕਰਾ। ਐਦਾਂ ਦੇ ਬੰਦੇ ਬਾਈ ਜੀ ਮੰਡੀ 'ਚ ਬਹੁਤ ਜ਼ਿਆਦਾ ਘੱਟ ਮਿਲਦੇ ਨੇ। ਬਾਈ ਕਹਿੰਦਾ ਟੱਚਿੰਗ ਮਚਿੰਗ ਹੈਗੀ ਆ ਮਾੜੀ ਮੋਟੀ, ਪਰ ਨਾ ਮਾਤਰ ਇਹ ਨਹੀਂ ਹੈਗੀ ਵੀ ਲਿਪਿਆ ਪਿਆ ਹੋਊਗਾ।
ਹਾਂ, ਇਹ ਨਹੀਂ ਹੈਗਾ ਬਾਈ ਵੀ ਆਪਾਂ ਹਾਂ, ਜੇ ਹੁਣ ਮੈਂ ਜਮਾ ਉਹ ਕਰੀ ਜਾਵਾਂ ਵੀ ਪੈਸੇ ਹੈ ਹੀ ਨਹੀਂ ਮੈਂ।
ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਜਿਹੜਾ Talwandi Sabo ਟਰੈਕਟਰ ਦੀ ਮੰਡੀ ਤੇ ਬਾਈ ਗੁਰਪ੍ਰੀਤ ਆਪਣੇ ਨਾਲ ਆ, ਸਾਰੀ ਗੱਲਬਾਤ ਕਰਾਂਗੇ ਕਿੰਨੇ ਟਰੈਕਟਰ ਲੈ ਕੇ ਆਏ, ਵੀਡੀਓ 'ਚ ਬਣੇ ਰਹੋ। ਸਤਿ ਸ਼੍ਰੀ ਅਕਾਲ ਬਾਈ ਗੁਰਪ੍ਰੀਤ, ਠੀਕ ਹੋ ਬਾਈ ਜੀ?
ਸਤਿ ਸ਼੍ਰੀ ਅਕਾਲ ਬਾਬੂ। ਠੀਕ ਹੈ ਬਾਬੂ।
ਤੇ ਅੱਜ ਕਿੰਨੇ ਟਰੈਕਟਰ ਲੈ ਕੇ ਆਏ?
ਟਰੈਕਟਰ 4-5 ਹੈ ਬਾਬੂ।
ਠੀਕ ਹੈ ਜੀ।
ਹਾਂ, ਮੋਬਾਈਲ ਨੰਬਰ 95922 19530।
ਤੇ ਮੋਬਾਈਲ ਨੰਬਰ ਬਾਈ ਜੀ? 19530।
ਹਾਂ, 95922 19530।
ਠੀਕ ਹੈ ਬਾਈ ਜੀ। ਤੇ ਕਾਪੀ ਕਾਗਜ਼ਾਂ ਦੀ
ਜ਼ਿੰਮੇਵਾਰੀ ਬਾਈ ਫੁੱਲ ਕਾਗਜ਼ਾਂ ਦੀ।
ਫੁੱਲ।
ਹਾਂ, ਕਾਗਜ਼ਾਂ ਦੀ ਫੁੱਲ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਹਾਂ, ਸਕਰੀਨਸ਼ਾਟ ਸਾਂਭ ਕੇ ਰੱਖਣਾ, ਜਿੰਨਾ ਚਿਰ ਟਰੈਕਟਰ ਬਾਲਣ 20 ਸਾਲ ਬਾਲਣ ਯਾਰ, ਕਾਪੀ ਕਾਗਜ਼ਾਂ ਦਾ ਜੋ ਗਲਤ ਆ ਆਪਣੇ ਕੋਲ ਲੈ ਕੇ ਆ ਜਾ।
ਤੇ ਪੰਜਾਬ ਦੇ। ਠੀਕ ਹੈ ਜੀ। ਲੈ ਬਾਈ ਜੀ, ਕਾਪੀ ਕਾਗਜ਼ ਸਾਲ ਨਹੀਂ, 2 ਸਾਲ ਨਹੀਂ, 6 ਮਹੀਨੇ ਨਹੀਂ, ਠੀਕ ਹੈ, 20 ਸਾਲ ਵਾਲਾ ਨਾ ਰਸੀਦ ਸਾਂਭ ਕੇ ਰੱਖਿਓ।
ਟਰੈਕਟਰ ਤੁਹਾਡੇ ਸਾਹਮਣੇ।
ਬਾਈ ਕਹਿੰਦਾ ਕਾਪੀ ਕਾਗਜ਼ਾਂ ਦੀ ਗਰੰਟੀ ਹੋਊਗੀ ਬਾਈ ਜੀ। ਤੇ Swaraj855 ਤੋਂ ਆਪਾਂ ਸਟਾਰਟ ਕਰਾਂਗੇ।
ਹਾਂ, 21 ਮਾਡਲ ਆ ਬਾਈ।
ਚਲੋ ਵੀ ਫੁੱਲ ਟੌਪ ਮਾਡਲ ਹੈ, 21 ਮਾਡਲ ਆ, 5 ਸਟਾਰ ਚ, 2 ਸਪੀਡ ਚ ਆ ਬਾਈ ਜੀ।
ਨਾ, ਸਹੀ ਨਹੀਂ ਹੈਗਾ।
ਠੀਕ ਹੈ ਜੀ। ਚਲੋ ਵੀ ਕੰਡੀਸ਼ਨ ਚੈੱਕ ਕਰ ਲਓ ਬਈ ਟਰੈਕਟਰ ਦੀ, ਓਕੇ ਰਿਪੋਰਟ ਚ ਆ ਗਈ।
ਹਾਂ, ਟਰੈਕਟਰ ਚੰਗਾ, ਨਾਲ ਟਾਇਰ ਨਾਲ ਦੇ ਆ।
ਠੀਕ ਹੈ ਜੀ। ਤੇ ਟਾਇਰ ਬਾਈ ਜੀ? ਨਾਲ ਦੇ ਟਾਇਰ ਆ ਗਏ।
ਹਾਂ,
ਕਿੰਨੇ ਘੰਟੇ ਚੱਲਿਆ ਤਕਰੀਬਨ?
ਚੱਲਿਆ ਉਹ ਮੀਟਰ ਨਹੀਂ ਦੇਖਿਆ ਭਰਾ, ਐਵੇਂ ਆਪਾਂ ਗੱਪ ਮਾਰੀ ਹਨਾ, ਮੈਂ ਦੇਖਿਆ ਨਹੀਂ।
ਠੀਕ ਹੈ ਜੀ, ਮੀਟਰ ਨਹੀਂ ਦੇਖ। ਠੀਕ ਹੈ, ਮੀਟਰ ਨਹੀਂ ਦੇਖਿਆ ਬਾਈ ਜੀ।
ਹਾਂ,
ਤੇ ਟੱਚਿੰਗ ਬਚਿੰਗ ਦੀ ਬਾਈ ਜੀ?
ਟਚਿੰਗ ਪਚਿੰਗ ਮਾੜੀ ਮੋਟੀ ਹੈਗੀ ਆ ਮਗਰ ਬੈਕ ਸਾਈਡ ਲਾਈਕਾਂ ਲੂਕਾਂ ਤੇ ਡੰਡਾ ਡੁੰਡਾ ਵਗੈਰਾ ਪੱਟੀ ਅੱਗੇ।
ਠੀਕ ਹੈ ਜੀ। ਲੈ ਬਾਈ ਜੀ, ਜਸਪ੍ਰੀਤ, ਇੱਧਰ ਕੈਮਰਾ ਮਰਵਾ ਦੇ ਕਰਾ।
ਹਾਂ, ਅੱਗੇ ਕਿਤੇ ਨਹੀਂ ਮਗਰਾੜ ਮਗੂੜਾ ਤੇ।
ਐਦਾਂ ਦੇ ਬੰਦੇ ਬਾਈ ਜੀ ਮੰਡੀ 'ਚ ਬਹੁਤ ਜ਼ਿਆਦਾ ਘੱਟ ਮਿਲਦੇ ਨੇ। ਬਾਈ ਕਹਿੰਦਾ ਟੱਚਿੰਗ ਮਚਿੰਗ ਹੈਗੀ ਆ ਮਾੜੀ ਮੋਟੀ, ਪਰ ਨਾ ਮਾਤਰ ਇਹ ਨਹੀਂ ਹੈਗੀ ਵੀ ਲਿਪਿਆ ਪਿਆ ਹੋਊਗਾ।
ਹਾਂ, ਇਹ ਨਹੀਂ ਹੈਗਾ ਬਾਈ ਵੀ ਆਪਾਂ ਹਾਂ, ਜੇ ਹੁਣ ਮੈਂ ਜਮਾ ਉਹ ਕਰੀ ਜਾਵਾਂ ਵੀ ਪੈਸੇ ਹੈ ਹੀ ਨਹੀਂ, ਮੈਂ ਜਮੀ ਉਹ ਹੈ।
ਠੀਕ ਆ, ਪਰ ਹੈਗੀ ਹੈਗੀ, ਪਰ ਇਹ ਨਹੀਂ ਹੈਗੀ।
ਹਾਂ, ਹੈਗੀ ਹੈ ਮਾਮੂਲੀ ਜੀ ਜਿੰਨੀ ਹੈਗੀ ਨਾ ਹੀ ਉਹ ਲੁਕੀ ਆਪਣੇ ਲੁਕਾਈ ਰਹਿੰਦੀ ਆ, ਬਾਹਲੇ ਬੰਦੇ ਉਹ ਕਰ ਜਾਂਦੇ ਆ।
ਠੀਕ ਹੈ,
ਇੱਕ ਤਾਂ ਡੰਡਾ ਦੇਖ, ਇੱਕ ਆ ਫੱਟੀ ਤੇ ਇੱਕ ਆ ਦੋ ਚੀਜ਼ਾਂ।
ਠੀਕ ਠੀਕ ਹੈ ਜੀ। ਜਿਵੇਂ ਇਹਨਾਂ ਦੇ ਮਾੜਾ ਮੋਟਾ ਸਕ੍ਰੈਚ ਪਈ ਜਾਂਦਾ ਗਾ ਨਾ ਜੀ, ਕਈ ਵਾਰ ਕੋਈ ਚੀਜ਼ ਲੱਗ ਜਾਂਦੀ ਹੈਗੀ।
ਹਾਂ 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 ਹਾਂ, ਹੋਰ ਕਿਤੇ ਨਹੀਂ ਟੱਚਿੰਗ, ਨਾ ਅੱਗੇ ਨਾ ਅੱਗੇ ਨਾ ਮਗਰਿਆੜ ਨਾ ਹੋਰ।
ਠੀਕ ਠੀਕ ਹੈ। ਬਾਕੀ ਸੋ ਸੋ ਮਗਰਾਟ ਸਾਰਾ ਕੁਝ ਓਰੀਜਨਲ।
ਓਕੇ ਬਾਈ, ਓਕੇ ਜਮਾ।
ਠੀਕ ਹੈ ਜੀ। ਹਰਿਆਣੇ ਦਾ ਨੰਬਰ ਫਸਟ ਪਾਰਟੀ ਦੇ ਬਾਈ?
ਹਾਂ, ਹਰਿਆਣਾ ਨੰਬਰ ਆ, ਫਸਟ ਪਾਰਟੀ ਦਾ।
ਠੀਕ ਹੈ ਜੀ। ਚੱਲ ਚਲਾਵਾ ਵੀ ਆਪਾਂ ਦੇਖ।
ਐਨਓਸੀ ਇਹਦੀ ਮਿਲ ਜੂਗੀ।
ਠੀਕ ਹੈ ਜੀ। ਤੇ ਲੈ ਵੀ 960 ਘੰਟੇ ਚੱਲਿਆ ਹੋਇਆ ਹੈਗਾ।
ਹਾਂ, ਐਨਓਸੀ ਮਿਲ ਜੂਗੀ।
ਠੀਕ ਹੈ, ਐਨਓਸੀ ਮਿਲ ਜੂਗੀ। ਐਨਓਸੀ ਦਾ ਖਰਚਾ ਤੁਹਾਡਾ ਹੋਊਗਾ ਬਾਈ ਜੀ? ਠੀਕ, ਬੀਮਾ ਅਗਲੇ ਦਾ ਲੱਗੂਗਾ।
ਹਾਂ, ਬੀਮਾ ਅਗਲੇ ਦਾ ਲੱਗੂਗਾ। ਹਾਂ,
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਬਾਈ ਉਹਦਾ 6 20 ਹੈ ਇਹਦਾ ਰੇਟ ਤਾਂ।
ਠੀਕ ਹੈ ਜੀ।
ਦੇ ਦਾਂਗੇ 6 ਲੱਖ ਦਾ, ਹੋਰ ਲੈਸ ਕਰਦਾ ਵੀਡੀਓ ਦੇਖ ਕੇ ਆਉਂਦਾ ਯਾਰ 5000।
6 ਲੱਖ ਦਾ। ਲੈ ਬਾਈ ਜੀ, ਜੇ ਤੁਸੀਂ ਵੀਡੀਓ ਦੇਖ ਕੇ ਆਓਗੇ ਹੋਰ ਵੀ ਮਾਨਤਾਨ ਹੋ ਜਾਊਗਾ। 20,000 ਰੁਪਏ ਦੀ ਬਾਈ ਨੇ ਪਹਿਲੀ ਛੂਟ ਕਰਤੀ।
ਟਰੈਕਟਰ ਚੰਗਾ ਹੈ।
ਟਰੈਕਟਰ ਚੰਗਾ।
ਹਾਂ,
ਜੇ ਗੁਰਪ੍ਰੀਤ ਬਾਈ, ਜੇ ਕੋਈ ਵਧੀਆ ਕੰਡੀਸ਼ਨ ਦਾ ਟਰੈਕਟਰ ਕਟਾਉਣਾ ਹੋਵੇ ਅਗਲੇ ਨੇ
ਟਰੈਕਟਰ ਹਾਂ ਬਾਈ ਕੱਟ ਲਾਂਗੇ, ਚੰਗਾ ਹੋਵੇ ਚਾਹੇ ਜੀ ਕੰਡੀਸ਼ਨ ਦੇਖ ਕੇ ਉਸ ਹਿਸਾਬ ਨਾਲ ਕੋਈ ਟਰੈਕਟਰ ਕੱਟ ਲਾਂਗੇ।
ਵੇ। ਠੀਕ ਆ, ਪਹਿਲਾਂ ਤੁਸੀਂ ਰੇਟ ਲਾਓਗੇ, ਦੁਬਾਰਾ ਵਾਲਾ ਮੰਡੀ 'ਚ ਪਤਾ ਕਰ ਲੇ, ਫਿਰ ਰੇਟ ਲਾਓ।
ਹਾਂ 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 ਹਾਂ, ਲੋਨ ਵਗੈਰਾ ਵੀ ਹੋ ਜਾਊਗਾ ਜੀ।
ਲੋਨ ਵਗੈਰਾ ਵੀ ਹੋ ਜਾਵੇ। ਤੇ ਪਹਿਲਾਂ ਲੋਨ ਕਲੀਅਰ ਬਈ ਤੇ?
ਹਾਂ, ਹੁਣ ਕਲੀਅਰ ਹੈ।
ਠੀਕ ਆ, ਹੁਣ ਕਲੀਅਰ, ਪਹਿਲਾਂ ਲੋਨ ਤੇ ਆਇਆ ਹੋਇਆ ਹੈਗਾ।
ਹਾਂ ਹਾਂ,
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਅੱਗੇ ਸੋਨਾਲੀਕਾ 21 ਮਾਡਲ ਹੈ।
ਲੈ ਬਾਈ ਜੀ, ਸੋਨਾਲੀਕਾ 21 ਮਾਡਲ, ਚੇਂਜਰ ਵਾਲਾ ਟਰੈਕਟਰ ਹੈ ਨਾ ਬਾਈ ਜੀ ਇਹ?
ਹਾਂ, ਚੇਂਜਰ 3 ਸਪੀਡ ਹੈ।
ਠੀਕ ਹੈ ਜੀ, ਚੇਂਜਰ ਵਾਲਾ 3 ਸਪੀਡ ਟਰੈਕਟਰ 55 ਹਾਰਸ ਪਾਵਰ ਦਾ, 50 ਹਾਰਸ ਪਾਵਰ ਲੱਗ ਜਾਂਦੇ ਨਾ।
ਹਾਂ ਹਾਂ, 55 HP ਹੈ।
ਠੀਕ ਹੈ ਜੀ, ਟਾਇਰ ਟੱਪੇ ਬਾਈ ਜੀ?
ਟਾਇਰ ਇਹਦੇ ਨਾਲ ਦੀ ਹੈ ਬਾਈ, ਬਸ ਜਿੰਨੇ ਕਹੇ ਹੋਣਗੇ 75 80 ਪੈਸੇ ਹੋਣਗੇ।
ਠੀਕ ਹੈ, 75 80 ਪੈਸੇ ਨਾਲ ਦੇ ਟਾਇਰ ਨੇਗੇ। ਚੇਂਜਰ ਵਾਲਾ ਟਰੈਕਟਰ ਹੈਗਾ ਬਾਈ ਜੀ। ਚਾਲ ਚਲਾਵਾ ਆਪਾਂ ਇਹਦਾ ਵੀ ਚੈੱਕ ਕਰ ਲੈਣੇ ਆ। ਇਹ ਕਿੰਨੇ 907 ਘੰਟੇ ਚੱਲਿਆ ਹੋਇਆ ਨਾ ਬਾਈ ਜੀ?
ਬਸ ਇਹੋ ਜਿਹਾ ਕੁਛ ਹੀ ਚੱਲਿਆ ਹੋਊਗਾ।
ਹਾਂ, 907 ਘੰਟੇ ਚੱਲਿਆ ਹੋਇਆ ਬਾਈ ਜੀ। ਕੰਪਨੀ ਰਿਕਾਰਡ ਬਾਈ?
ਹਾਂ, ਉਹ ਤਾਂ ਬਾਈ ਬਾਬੂ ਟਰੈਕਟਰ ਦੀ ਚੀਜ਼ ਹੀ ਦੱਸ ਦਿੰਦੀ ਹੈ ਯਾਰ, ਜੇ ਆਪਾਂ ਛੇੜਖਾਨੀ ਕਰਾਂਗੇ ਤਾਂ ਚੀਜ਼ 'ਚ ਵੀ ਕੋਈ ਨਿੱਕੀ ਨਹੀਂ ਮਿਲੂਗੀ ਆਪਾਂ ਨੂੰ।
ਠੀਕ ਹੈ ਜੀ। ਤੇ ਇਹਦਾ ਬਾਈ ਜੀ? ਠੀਕ ਹੈ ਜੀ। ਹਾਂ ਜੀ, ਇਹ ਵੀ ਗੱਲ ਹੈਗੀ ਆ ਬਾਈ ਜੀ। ਬਾਈ ਬਾਕੀ ਬੰਦਾ ਵੀ ਵਧੀਆ ਹੈਗਾ, ਕੰਮ ਵੀ ਇੱਕ ਨੰਬਰ ਹੈਗਾ, ਗਾਰੰਟੀ ਹੈਗੀ, ਜੇ ਕੋਈ ਚੀਜ਼ ਹੋਈ ਤਾਂ ਦੱਸ ਕੇ ਦਊਗਾ ਬਾਈ।
ਹਾਂ,
ਤੇ ਰੰਗ ਪੇਂਟ ਦਾ ਬਾਈ ਜੀ?
ਪੇਂਟ ਨਹੀਂ ਬਾਈ, ਬਸ ਉਹੀ ਕੁਛ ਹੈ ਇਹਦੇ ਵੀ ਮਾੜਾ ਮੋਟਾ ਬੈਂਪਰ ਲਾ ਲਾ ਮਗਰੋਂ, ਬਸ ਲੈਂਕਾਂ ਲੂੰਕਾਂ ਤੇ ਉਹੀ ਕੁਛ ਹੈ, ਹੋਰ ਇਹਦੇ ਪੇਂਟ ਕਿਤੇ ਨਹੀਂ ਹੋਇਆ।
ਠੀਕ ਆ, ਠੀਕ ਠੀਕ ਆ। ਤੇ ਬਾਕੀ ਵੈਸੇ ਆਹ ਚੀਜ਼ਾਂ ਦਾ ਓਰੀਜਨਲ ਹੀ ਨਾ, ਮਾੜੀ ਮੋਟੀ ਆ ਪਾਇਆ।
ਪਹਿਲੀ ਪਾਰਟੀ ਤੇ ਹੀ ਹੈ ਸਰਸੇ ਦਾ। ਹਾਂ
ਠੀਕ ਹੈ ਜੀ, ਸਰਸੇ ਦਾ ਨੰਬਰ ਹੈਗਾ, 21 ਮਾਡਲ।
ਹਾਂ, ਪਹਿਲੀ ਵਾਰ।
ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹ ਡਿਮਾਂਡ ਤਾਂ 6.5 ਹੈ।
ਠੀਕ ਹੈ, 6,05,000,
ਹਾਂ, ਦੇ ਦਾਂਗੇ 5.80 ਦਾ।
580 ਦਾ।
ਹਾਂ, ਕੋਈ ਹੋਰ ਲੈਸ ਹੋ ਜਾਊ ਮੌਕੇ ਤੇ।
ਠੀਕ ਹੈ, 25,000 ਰੁਪਏ ਦੀ ਬਾਈ ਜੀ ਮਾਨਤਾਨ, ਪਹਿਲੀ ਫੁੱਲੀ ਮਾਨਤਾਨ ਕਰਦਾ।
ਹਾਂ ਹਾਂ, ਗੱਲ ਉਨੀ ਕਹਾਂ ਬਾਈ ਯਾਰ, ਜਿੰਨੀ ਕੁ ਗੱਲ ਨਿਕਲੇ ਮਨ ਹੈਗੀ ਆ ਨਾ, ਐ ਨਹੀਂ ਫਾਲਤੂ ਅਗਲਾ 200 ਕਿਲੋਮੀਟਰ ਤੋਂ ਆਉਂਦਾ, ਭਕਾਈ ਜੀ ਨਹੀਂ ਮਾਰਦੇ।
ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਦਾ ਵੀ ਹਿਸਾਬ ਆ ਬਾਕੀ।
ਮੇਰੀ ਆਦਤ ਨਹੀਂ, ਚਿੱਤ ਮੰਨਦਾ ਅਗਲਾ ਟਰੈਕਟਰ ਲੈ ਜੇ, ਨਹੀਂ ਅਗਲੇ ਦੀ ਮਰਜ਼ੀ ਹੈ।
ਠੀਕ ਹੈ ਜੀ, ਨਹੀਂ ਅਗਲੀ ਮਰਜ਼ੀ।
ਅਗਲੇ ਨੇ ਕਿਹੜਾ ਵੀ ਮੁਫਤ ਜਾਣਾ, ਪੈਸੇ ਲਾ ਕੇ ਚੀਜ਼ ਲੈਣੀ ਹੈ ਨਾ।
ਠੀਕ ਹੈ, ਪੈਸੇ ਲਾ ਕੇ ਚੀਜ਼ ਲੈਣੀ, ਇਹ ਤੋਂ ਬਾਅਦ ਚ ਅਗਲਾ ਕਹੀ ਜਾਵੇ ਨਾ ਵੀ ਯਾਰ ਆਪਣੇ ਨਾਲ ਧੋਖਾ ਹੋ ਗਿਆ ਨਾ, ਉਹ ਗੱਲ ਨਹੀਂ ਬਣਦੀ ਹੈਗੀ।
ਹਾਂ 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 ਹਾਂ, ਅੱਜ ਦੀ ਘੜੀ ਬਾਈ ਸਹੀ ਹੈ, ਘਰੇ ਜਾ ਕੇ ਉਹ ਕੁਝ ਵੀ ਹੋ ਸਕਦਾ ਕਿ ਉਹ ਮਸ਼ੀਨਰੀ ਹੈ।
ਠੀਕ ਹੈ ਜੀ, ਇੱਕ ਵਾਰੀ ਜੋ ਕੇ ਜ਼ਰੂਰ ਲੈ ਕੇ ਜਾਓ।
ਹਾਂ, ਆਪਦਾ ਚਲਾ ਕੇ ਆਪਦੀ ਤਸੱਲੀ ਕਰ।
ਠੀਕ ਹੈ ਜੀ। ਤੇ ਅਗਲਾ ਬਾਈ ਜੀ?
ਅੱਗੇ DI ਹੈਗਾ,
ਤੇ ਵੀ ਅੱਗੇ ਹੈਗਾ DI Mahindra 265 ਤੇ 7 ਮਾਡਲ ਆ, ਭੂਮੀ ਪੁੱਤਰ ਦਾ।
7 ਮਾਡਲ ਹੈ, ਟਾਇਰ ਇਹਦੇ ਨਾਲ ਦੀ ਹੈ, ਜਮਾ ਨਾਲ ਦੀ ਕੰਪਨੀ।
ਇਹਦੇ ਟਾਇਰ ਜਮਾ ਨਾਲ ਦੇ।
ਹਾਂ, ਜਿੰਨਾ ਹੈਗਾ ਸਾਰਾ ਓਰੀਜਨਲ ਆ।
ਲੈ ਬਈ, ਸਾਰਾ ਓਰੀਜਨਲ ਹੈਗਾ ਜਿੰਨਾ ਵੀ ਹੈਗਾ ਸਾਰਾ ਟਰੈਕਟਰ। ਤੇ ਮੀਟਰ ਚੱਲਦਾ ਹੈਗਾ ਬਾਈ?
ਮੀਟਰ ਨਹੀਂ ਚੱਲਦਾ ਹੁਣ ਬਾਬੂ,
ਠੀਕ ਹੈ, ਮੀਟਰ ਨਹੀਂ ਚੱਲਦਾ ਹੈਗਾ, ਥੋੜਾ ਜਿਹਾ ਘਸਮੈਲਾ ਹੋਇਆ ਪਿਆ। 9300 ਘੰਟਾ ਚੱਲਿਆ ਹੋਇਆ, 9300 ਘੰਟੇ ਤੋਂ ਬਾਅਦ ਖੜਿਆ ਹੋਇਆ ਬਾਈ ਜੀ। ਤੇ
ਯਾਨੀ ਕਿ 7 ਮਾਡਲ ਦੇ ਟਾਇਰ ਮਿਲਣੇ ਨਹੀਂ ਵੈਸੇ ਨਾਲ ਦੇ।
ਮਿਲਦੇ ਨਹੀਂ ਹੈਗੇ, ਇਹਦੇ ਵੀ ਨਾਲ ਦੇ ਟਾਇਰ ਨੇ।
ਹਾਂ, ਨਾਲ ਦੇ ਆਉਂ।
ਜਿਵੇਂ ਆਪਾਂ ਕਹੀਏ ਆਲੇ ਨੇ ਏਜੰਸੀ ਚੋਂ ਲਿਆ ਤੇ ਦੁਬਾਰਾ ਲਿਆ ਕੇ ਘਰੇ ਖੜਾ ਤਾ।
ਹਾਂ ਹਾਂ ਹਾਂ, ਪਹਿਲੀ ਪਹਿਲੀ ਪਾਰਟੀ ਦੀ ਆ, ਪਹਿਲੇ ਘਰੋਂ ਲਿਆਂਦਾ।
ਠੀਕ ਹੈ ਜੀ। ਪੰਜਾਬ ਨੰਬਰ ਹੈ ਕਿ ਹਰਿਆਣਾ?
ਪੰਜਾਬ ਨੰਬਰ ਹੈ।
ਪੰਜਾਬ ਨੰਬਰ ਹੈਗਾ। ਨੰਬਰ ਕਿੱਥੋਂ ਦਾ ਪਤਾ ਕੋਈ ਵੈਸੇ?
ਨੰਬਰ ਨਹੀਂ ਬਾਈ ਇਹ ਮੈਂ ਤੈਨੂੰ ਕਹਿ ਦਿਆਂ, ਚੇਤੇ ਚੇਤੇ ਨਹੀਂ।
ਠੀਕ ਹੈ ਜੀ, ਨੰਬਰ ਨਹੀਂ ਪਤਾ ਹੈਗਾ।
ਹਾਂ
ਠੀਕ ਹੈ ਜੀ। ਨਾਲ ਦੇ ਟਾਇਰਾਂ 'ਚ ਇਦਾਂ ਦੇ ਟਰੈਕਟਰ ਬਹੁਤ ਜ਼ਿਆਦਾ ਘੱਟ ਮਿਲਦੇ ਨੇ ਹਨਾ।
ਹਾਂ ਹਾਂ, ਸੁੱਕਾ ਸੁੱਕਾ ਪਿਆ ਟਰੈਕਟਰ, ਕਿਤੇ ਕੋਈ ਟੰਕਾ ਫੰਕਾ ਨਹੀਂ ਹੈਗਾ, ਜਾਂ ਵੀ ਰੰਗ ਫੈਂਗ ਜਾਂ ਕਿਤੇ ਹੋਊਗਾ ਜਿਵੇਂ ਹੈਗਾ ਸਾਰਾ।
ਠੀਕ ਹੈ ਜੀ। ਸ਼ੋਅ ਲਾ ਕੇ ਰੱਖੀ ਹੋਈ ਸੀ।
ਹਾਂ, ਸ਼ੋ, ਹਾਂ ਟੈਂਕੀ ਹੋ।
ਹਾਂ, ਬਾਕੀ ਦੇਖ ਵੀ ਸਕਦੇ ਬਈ, ਸ਼ੋਅ ਲਾ ਕੇ ਰੱਖੀ ਹੋਈ ਸੀਗੀ, ਕਿਉਂਕਿ ਇਹਦੇ ਤੇ ਇਹਦੇ ਰੰਗ ਦਾ ਬਹੁਤ ਜ਼ਿਆਦਾ ਫਰਕ ਹੈਗਾ ਪਤਾ ਹੈਗਾ।
ਹਾਂ ਹਾਂ,
ਠੀਕ ਹੈ ਜੀ। ਤੇ 7 ਮਾਡਲ ਹੈ, ਇਹਦੀ ਡਿਮਾਂਡ ਬਾਈ ਜੀ?
ਡਿਮਾਂਡ ਤਾਂ ਇਹਦੀ 1.75 ਹੈ, ਦੇ ਦਾਂਗੇ 1,60,000 ਦਾ, ਹੋਰ ਲੈਸ ਕਰ ਦਾਂਗੇ ਮੌਕੇ ਤੇ।
ਠੀਕ ਹੈ, ਬਾਕੀ ਮੌਕੇ ਤੇ ਹੋਰ ਵੀ ਲੈਸ ਹੋ ਜਾਊਗਾ।
ਹਾਂ ਹਾਂ
ਕੰਡੀਸ਼ਨ ਦਾ ਵੀ ਚੰਗਾ ਹੈਗਾ ਬਾਈ, ਇੰਜਨ ਗੇਅਰ ਦਾ ਵੀ ਚੰਗਾ।
ਹਾਂ, 2007 ਟਾਇਰ ਨਾਲ ਦੀ ਇਹਦੇ ਬਸ ਜਿੰਨੇ ਹੈਗੇ।
ਠੀਕ ਹੈ ਜੀ। ਨਾਲ ਦੇ ਟਾਇਰ ਨੇ ਬਾਈ ਜੀ ਇਹਦੇ। ਠੀਕ ਹੈ, ਠੀਕ ਹੈ ਜੀ।
ਨੰਬਰ ਪੰਜਾਬ ਆ ਬਈ।
ਤੇ ਅਗਲਾ ਬਾਈ ਜੀ?
ਇਹ 18 ਮਾਡਲ ਹੈ।
ਤੇ ਵੀ 18 ਮਾਡਲ DI 750 ਦਾ।
ਹਾਂ, ਇਹ 16 ਦੇ ਟਾਇਰਾਂ ਚ ਹੈ।
ਤੇ ਠੀਕ ਹੈ ਜੀ, ਇਹ ਬਿਨਾਂ ਚੇਂਜਰ ਵਾਲਾ ਆ ਗਿਆ ਨਾ ਬਾਈ ਜੀ।
ਹਾਂ, ਇਹ ਬੜਾ
ਠੀਕ ਹੈ ਜੀ, 16 ਦੇ ਟਾਇਰਾਂ 'ਚ ਬਾਈ ਜੀ। ਇਹਦੇ ਵੀ ਟਾਇਰ ਨਾਲ ਦੇ ਬਾਈ ਜੀ?
ਨਹੀਂ, ਇਹਦੇ ਦੁਬਾਰੇ ਦੇ ਪਾਏ।
ਇਹਦੇ ਦੁਬਾਰੇ ਦੇ ਆ ਗਏ।
ਠੀਕ ਹੈ ਜੀ। ਤੇ ਟਾਇਰ ਕਿੰਨੇ ਕੁ ਪੈਸੇ ਪਏ ਬਾਈ ਜੀ?
ਟਾਇਰ ਹੋਣਗੇ 80 ਪੈਸੇ ਤਾਂ।
ਠੀਕ ਹੈ ਜੀ, 80 ਪੈਸੇ ਟਾਇਰ।
ਮੂਹਰਲੇ ਤਾਂ ਵੱਧ ਹੀ ਹੋਣਗੇ।
ਠੀਕ ਹੈ, ਮੂਰਲੇ ਟਾਇਰ ਹੈਗੇ ਨੇ ਬਈ, ਨਵੇਂ ਵਾਂਗੂ ਪੈਣੇ ਨਾ, ਮੂਰਲੇ ਅਜੇ ਡੁੰਮਣੀ ਟੁੱਟੇ ਨੇ ਤੇ 18 ਮਾਡਲ ਹੈ, ਇਹਦੀ ਡਿਮਾਂਡ ਬਾਈ ਜੀ?
ਹਾਂ ਹਾਂ। ਡਿਮਾਂਡ ਬੱਬੂ ਬਾਈ, ਡਿਮਾਂਡ ਤਾਂ 485 ਹੈ। ਹਾਂ ਜਾਂ ਨਾ, 4.5 ਲੱਖ ਦਾ ਸੌਦਾ ਹੋਊਗਾ।
ਠੀਕ, ਹਾਂ ਜਾਂ ਨਾ?
ਹਾਂ।
ਹਾਂ ਜਾਂ ਨਾ ਬਾਈ ਜੀ, 4.5 ਲੱਖ ਰੁਪਇਆ, 35,000 ਦਾ ਸਿੱਧੇ ਹੀ ਡਿਸਕਾਊਂਟ ਆ।
ਬਸ ਇਹ ਚ ਲੈਸ ਕੋਈ ਮਾੜਾ ਮੋਟਾ ਹੋ ਸਕਦਾ ਹੈ, ਖਰਚਾ ਪਾਣੀ ਤੇਲ ਪਾਣੀ ਦਾ।
ਠੀਕ ਹੈ, ਜੈਸ ਜਾਂ ਨੋ ਵਾਲਾ ਕੰਮ ਆ ਨਾ।
ਹਾਂ ਬਸ, ਹਾਂ, ਕੋਈ ਐ ਨਹੀਂ ਹੈਗਾ ਵੀ ਬਾਹਲਾ ਨਹੀਂ ਹੈ।
ਠੀਕ ਹੈ, ਜਿਵੇਂ ਆਪਾਂ ਕਹਦੇ।
4.25 ਲੱਖ ਤਾਂ ਆਪਾਂ ਨੂੰ ਹੁਣ ਮਿੰਨਤਾਂ ਕੱਢ ਕੇ ਗਏ ਆ, ਤੁਹਾਡੇ ਸਾਹਮਣੇ ਵੀ ਆਏ ਸੀ।
ਠੀਕ ਹੈ ਜੀ। ਹਾਂ, ਮੇਰੇ ਸਾਹਮਣੇ ਵੀ ਬਾਈ ਜੀ ਹਜੇ ਆ ਕੇ ਗਿਆ ਕਿ 4.5 ਲੱਖ ਰੁਪਏ ਦੀ ਇਹਦੀ ਮਿੰਨਤਾਂ ਕੱਢ ਕੇ ਗਏ ਨੇਗੇ ਇਹ।
ਹਾਂ,
ਤੋਂ ਕਿੰਨਾ ਲਾਇਆ ਉਹਨੇ? 4 ਲੱਖ 4, 4.25, 4.25 ਲੱਖ ਰੁਪਏ ਦੇ ਲੱਗ ਗਿਆ ਸੀਗਾ।
4.25, ਹਾਂ।
ਬਾਈ ਕਹਿੰਦਾ 4.5 ਤੋਂ ਘੱਟ ਦਿੰਦੇ ਨਹੀਂਗੇ, ਜੱਸ ਜਾਂ ਨੋ ਹੀ ਆ ਗਏ ਬਾਈ ਜੀ।
ਹਾਂ ਬਸ ਕੋਈ ਮਾੜਾ ਮੋਟਾ ਮੌਕੇ ਤੇ ਤੇਲ ਪਾਣੀ ਦਾ ਕੋਈ ਹੋ ਜਾ ਹੋ ਜੂ, ਕਿਉਂ ਐ ਸਰੇ ਵੀ ਨਹੀਂ ਜਾਈਦਾ ਹੁੰਦਾ ਜਮਾ।
ਠੀਕ ਆ, ਮਾਨ ਤਾਨ ਹੋ ਜਾਊਗਾ ਕੋਈ ਨਾ। ਠੀਕ ਹੈ, ਠੀਕ ਹੈ, ਜਿਵੇਂ ਮੰਡੀ ਦਾ ਥੋੜਾ ਖਰਚਾ ਘੱਟ ਜੂਗਾ ਨਾ ਉਹਦੇ ਦਾ, ਇਹ ਤੋਂ ਘੱਟ ਦਾ ਪਰ।
ਹਾਂ, ਵੀ ਉਦੋਂ ਘੱਟ ਆਪਾਂ ਨੂੰ ਬਾਰਾ ਨਹੀਂ ਦਿੰਦਾ। ਹਾਂ, Trecter ਚੰਗਾ ਹੈ।
ਠੀਕ ਆ ਬਾਈ, Trecter ਚੰਗਾ ਗਾ। ਠੀਕ ਹੈ, ਫਸਟ ਪਾਰਟੀ ਦੇ ਵੀ ਬਾਈ?
ਨਹੀਂ, ਫਸਟ ਕੁਆਲਿਟੀ ਦਾ ਨਹੀਂ।
ਸੈਕੰਡ ਪਾਰਟੀ ਦਾ।
ਹਾਂ ਹਾਂ, ਨਾ, ਇਹ ਤੱਕ ਤੇ ਵੀ ਨਹੀਂ ਬਈ, ਕਲਮ ਵੀ ਨਹੀਂ ਲੱਗੀ।
ਠੀਕ ਹੈ, ਪਾਰਟੀ ਸੈਕੰਡ ਦਾ ਬਾਈ ਜੀ। ਰੰਗ ਪੇਂਟ ਦਾ ਇਹ ਬਾਈ ਜੀ?
ਵਾਹ ਕੇ ਲੈ ਜਾਊਗਾ।
ਠੀਕ ਹੈ,
ਮੈਂ ਖੁਦ ਪਾਇਆ ਹੋਇਆ ਘਰੇ, 3 ਦਿਨ ਹੋ ਗਏ, ਮੈਂ ਕੱਲ ਕਲਟੀਵੇਟਰ ਨਾਲ ਦੇ ਘਰੇ ਪਾਇਆ ਹੈ।
ਠੀਕ ਹੈ, ਖੁਦ ਬਾਗ ਪੂਰੀ ਤਸੱਲੀ ਵਾਲਾ Trecter ਹੈਗਾ।
ਪੂਰੀ ਪੂਰੀ ਤਸੱਲੀ ਹੈ ਇਹਦੀ।
ਠੀਕ ਆ ਬਾਈ ਜੀ, ਚਲੋ ਬਈ ਬਾਕੀ ਚੈੱਕ ਕਰ ਲਓ ਕੰਡੀਸ਼ਨ। ਠੀਕ ਆ ਬਾਈ ਗੁਰਪ੍ਰੀਤ, ਬਹੁਤ ਬਹੁਤ ਧੰਨਵਾਦ ਬਾਈ।
ਹਾਂ, ਠੀਕ ਹੈ।
ਤੇ ਬਾਈ ਜੀ ਵੀਡੀਓ ਕਿਵੇਂ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਧੰਨਵਾਦ।